ਤੁਸੀਂ ਵੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅੱਜ ਅਸੀਂ ਖੜੇ ਹਾਂ ਜੀ ਫਾਜ਼ਿਲਕਾ ਤੇ ਸ੍ਰੀ ਮੁਕਤਸਰ ਸਾਹਿਬ ਦੇ ਹੱਦ ਦੇ ਉੱਤੇ, ਵੀ ਇੱਥੇ ਨਾਕਾ ਲੱਗਿਆ ਹੈ, ਵੀ ਜਿਹੜਾ ਨਾਕਾ ਚੌਵੀ ਘੰਟੇ ਚੱਲਦਾ ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਨਾਕਾ ਜਿਹੜਾ ਚੱਲੇ ਜਾ ਰਿਹਾ ਹੈ ਤੇ ਜਿਹੜੇ ਪੁਲਿਸ ਦੇ ਮੁਲਾਜ਼ਮ ਹੈ ਇੱਥੇ ਚੌਵੀ ਘੰਟੇ ਡਿਊਟੀ ਦਿੰਦੇ ਆ, ਹਰ ਵਕਤ ਇਹ ਆਪਾਂ ਨੂੰ ਖੜੇ ਮਿਲਦੇ ਆ ਇੱਥੇ। ਜਦੋਂ ਇੱਥੇ ਬਹੁਤ ਹੀ ਜ਼ਿਆਦਾ ਮਤਲਬ ਧੁੰਦਾਂ ਹੁੰਦੀਆਂ ਹੈ, ਜਦੋਂ ਇੱਥੇ ਉਹ ਠ- ਠੰਡ ਹੁੰਦੀ ਹੈ, ਜਦੋਂ ਆਪਾਂ ਠੋਠਰ ਕਰਦੇ ਫਿਰਦੇ ਅੰਦਰ ਰਜਾਈਆਂ ਤੇ ਬੈਠੇ ਆ, ਤੇ ਇਹ ਜਿਹੜੇ ਪੁਲਿਸ ਵਾਲੇ ਆ ਇਹ ਫਿਰ ਵੀ ਖੜੇ ਇੱਥੇ ਇੱਕ ਲੱਤ ਤੇ ਖੜੇ ਰਹਿੰਦੇ ਆ, ਤੇ ਆਪਾਂ ਤਾਂ ਇਹਨਾਂ ਨੂੰ ਸ਼ਾਬਾਸ਼ ਦਿੰਦੇ ਆ। ਤੇ ਜਿਹੜੇ ਕੋਈ ਸ਼ੱਕੀ ਵਿਅਕਤੀ ਹੈ ਉਹਨਾਂ ਨੂੰ ਮਤਲਬ ਇਹ ਚੈਕਿੰਗ ਕਰਦੇ ਆ, ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕਰਦੇ ਆ, ਜਿਹੜੇ ਕੋਈ ਇੱਥੇ ਮਤਲਬ ਕਿਸੇ ਕੋਲੇ ਕਾਗਜ਼ ਪੱਤਰ ਹੈ ਨਹੀਂ ਜਾਂ ਕੋਈ ਨਸ਼ਾ ਲੈ ਕੇ ਆ ਰਿਹਾ ਜਾਂ ਕੋਈ ਇਹਨਾਂ ਨੂੰ ਗੈਂਗਸਟਰ ਦਾ ਸ਼ੱਕ ਪੈਂਦਾ ਹੈ, ਤੇ ਉਦੋਂ ਉਹਨਾਂ ਬੰਦਿਆਂ ਨੂੰ ਇਹ ਰੋਕਦੇ ਆ ਤੇ ਰੋਕ ਕੇ ਉਹਨਾਂ ਦੀ ਪੁੱਛ-ਦੱਸ ਕਰਦੇ ਆ ਤੇ ਸ਼ਰੀਫ ਬੰਦੇ ਨਾਲ ਇਹ ਕੋਈ ਧੱਕਾ ਨਹੀਂ ਕਰਦੇ। ਤੇ ਚੌਵੀ ਘੰਟੇ ਭਾਵੇਂ ਕਿੰਨੀ ਗਰਮੀ ਹੋਵੇ, ਹਰ ਜਿਵੇਂ ਆਪਾਂ ਕਹਿ ਦਿੰਦੇ ਆ ਜੂਨ ਮਈ ਦੇ ਵਿੱਚ ਬੜੀਆਂ ਜਿਹੜੀਆਂ ਧੁੱਪਾਂ ਪੈਂਦੀਆਂ, ਉਦੋਂ ਵੀ ਇਹ ਖੜੇ ਮਿਲਣਗੇ ਇੱਥੇ। ਇਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਦੇ ਆ। ਪਹਿਲਾਂ ਤੁਹਾਨੂੰ ਵਿਖਾ ਦਈਏ ਆਪਾਂ ਨਾਕਾ।
ਬੈਕ ਕਰ ਲਓ ਵੀਰੇ, ਬੈਕ ਕਰ ਲਓ,
ਬੈਕ ਕਰ ਲਓ ਜੀ ਥੋੜੀ ਜਿਹੀ ਗੱਡੀ।
ਬਸ ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਨਾਕਾ ਤੁਸੀਂ ਲਾਇਆ, ਨਾਕਾ ਕਿਉਂ ਲਾਇਆ? ਮਤਲਬ ਇਹਦਾ ਕੀ ਮੇਨ ਮਕਸਦ ਕੀ ਹੈ ਨਾਕੇ ਦਾ ਜੀ?
ਇਹ ਸਾਡੇ ਜੀ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਜਿਹੜੇ ਆਉਂਦੇ ਨੇ ਬਾਹਰੋਂ ਲੋਕ, ਉਹਨਾਂ ਦੀ ਚੈੱਕਅਪ ਕਰਨਾ, ਪੂਰੀ ਪੜਤਾਲ ਕਰਨੀ, ਫਿਰ ਜਾਣ ਦਿੰਦੇ ਅਸੀਂ।
ਤੁਸੀਂ ਮਤਲਬ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕਰਦੇ ਹੋ ਜਾਂ ਹਰੇਕ ਵਹੀਕਲ ਕੋਈ ਆਇਆ ਹਰੇਕ ਨੂੰ ਰੋਕ ਲੈਂਦੇ ਹੋ?
ਤਕਰੀਬਨ ਹਰੇਕ ਦੀ ਚੈਕਿੰਗ ਕਰਦੇ ਹਾਂ।
ਅੱਛਾ, ਮਤਲਬ ਚੈਕਿੰਗ ਕਾਗਜ਼ ਪੱਤਰਾਂ ਦੀ ਕਰਦੇ ਹੋ?
ਕਾਗਜ਼ ਪੱਤਰਾਂ ਦੀ ਤਲਾਸ਼ੀ ਵੀ ਲੈਂਦੇ ਹਾਂ, ਗੱਡੀ ਦੀ ਕਾਗਜ਼ ਪੱਤਰ ਵੀ ਚੈੱਕ ਕਰਨੇ, ਸਾਰਾ ਕੁਛ।
ਇਹ ਤੁਸੀਂ ਇੱਥੇ ਚੌਵੀ ਘੰਟੇ ਖੜੇ ਰਹਿੰਦੇ ਹੋ, ਚੌਵੀ ਘੰਟੇ, ਕਿ ਤੁਸੀਂ ਸਿਰਫ ਦਿਨੇ ਦਿਨੇ ਤੇ ਰਾਤ ਨੂੰ ਪੈ ਜਾਂਦੇ ਹੋ?
ਨਹੀਂ ਜੀ, ਅਸੀਂ ਦਿਨੇ ਦਿਨੇ ਹੁੰਦੇ ਹਾਂ, ਰਾਤ ਨੂੰ ਹੋਰ ਪਾਰਟੀ ਆਉਂਦੀ ਹੈ।
ਮੰਨ ਲਓ ਰਾਤ ਨੂੰ ਹੋਰ ਪਾਰਟੀ ਹੁੰਦੀ ਹੈ, ਪਰ ਆਉਂਦੇ ਤਾਂ ਜ਼ਰੂਰ ਹੈ ਨਾ ਇੱਥੇ?
ਹਾਂ, ਉਹਦੇ ਜ਼ਰੂਰ ਆ ਜੀ, ਚੌਵੀ ਘੰਟੇ ਨਾਕਾ ਹੁੰਦਾ ਹੈ।
ਅਮਲ ਚੋ ਚੌਵੀ ਘੰਟੇ ਤੁਹਾਡੀ ਇਹ ਸਰਵਿਸ ਹੁੰਦੀ ਹੈ, ਕੋਈ ਹਾਂ ਕੋਈ ਛੁੱਟੀ ਨਹੀਂ ਹੁੰਦੀ ਤੇ ਚੌਵੀ ਘੰਟੇ।
ਜੀ ਜੀ, ਕੋਈ ਛੁੱਟੀ ਨਹੀਂ, ਕੋਈ ਛੁੱਟੀ ਨਹੀਂ।
ਅੱਛਾ, ਫਿਰ ਰਿਹਾਇਸ਼ ਦਾ ਤੁਹਾਡਾ ਕੀ ਪ੍ਰੋਗਰਾਮ ਹੈ? ਲੋਕ ਤਾਂ ਮਤਲਬ ਇੱਥੇ ਏਸੀਆਂ 'ਚ ਰਹਿੰਦੇ ਆ ਤੇ ਤੁਸੀਂ ਫਿਰ ਇੱਥੇ?
ਟਾਈਮ ਪਾਸ ਕਰਨਾ ਵਾ ਜੀ, ਨੌਕਰੀ ਕਰਨੀ, ਟਾਈਮ ਪਾਸ ਤਾਂ ਕਰਨਾ ਹੀ ਪੈਣਾ।
ਅੱਛਾ ਅੱਛਾ, ਵੀ ਸਰਦੀ ਗਰਮੀ ਤੇ ਮਤਲਬ ਇੱਥੇ ਤੁਸੀਂ ਅਹ, ਖੜੇ ਰਹਿਣਾ ਹੈ ਫ- ਫੌਜੀਆਂ ਵਾਂਗੂ?
ਇੱਥੇ ਰਹਿਣਾ। ਜੀ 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 ਜੀ।
ਅੱਛਾ, ਮ- ਮਤਲਬ ਜਿਹੜਾ ਕੋਈ ਸ਼ਰੀਫ ਬੰਦਾ ਹੈ ਤੇ ਜਿਹਦੇ ਕੋਲੇ ਕਾਗਜ਼ ਪੱਤਰ ਪੂਰੇ ਹੈ ਜਾਂ ਵੈਸੇ ਟੱਪਦਾ, ਉਹਨੂੰ ਤੁਸੀਂ ਵੀ ਤੰਗ
ਨਹੀਂ, ਉਹ ਇਤਮਾਨ ਕਰ ਇਤਮਾਨ ਨਾਲ ਜਾਣ ਦਿੰਦੇ ਨੇ।
ਇੱਜ਼ਤ ਮਾਣ ਨਾਲ ਜਾਣਦੇ ਨੇ, ਹੁਣ ਤੁਸੀਂ ਤੰਗ ਨਹੀਂ ਕਰਦੇ?
ਬਿਲਕੁਲ। ਨਹੀਂ ਜੀ ਨਹੀਂ।
ਅੱਛਾ, ਜਿਹੜਾ ਮਤਲਬ ਕੋਈ ਬਦਮਾਸ਼ ਹੈ, ਗੈਂਗਸਟਰ ਹੈ ਜਾਂ ਕੋਈ ਨਸ਼ੇੜੀ ਹੈ, ਉਹਨੂੰ ਤੁਸੀਂ
ਹਾਂ, ਉਹਨੂੰ ਰੋਕ ਕੇ ਫੜ ਲੈਂਦੇ,
ਫੜ ਕੇ ਫਿਰ ਤੁਸੀਂ ਉਹਨੂੰ
ਥਾਣੇ ਭੇਜ ਦਿੰਦੇ, ਚੌਂਕੀ।
ਅੱਛਾ, ਤੇ ਪੰਨੀ ਵਾਲੇ ਚੌਂਕੀ।
ਪੰਨੀ ਵਾਲ ਚੌਂਕੀ।
ਅੱਛਾ, ਫਿਰ ਤੁਸੀਂ ਉਹ ਤੇ ਵੀ ਕਾਰਵਾਈ ਕਰੋ।
ਹਾਂਜੀ ਜੀ ਜੀ।
Thank you ਜੀ।
ਓਕੇ।